ਸਤਿ ਸ਼੍ਰੀ ਅਕਾਲ ਜੀ। Zestima ਵੈੱਲ ਡਾਈਟ ਇੱਕ ਸੰਪੂਰਨ ਖੁਰਾਕ ਹੈ। ਇਸ ਨੂੰ ਵਰਤਣ ਦੁਆਰਾ ਸਰੀਰ ਦੇ ਕਈ ਫਾਇਦੇ ਹੁੰਦੇ ਹਨ। ਜਿਨ੍ਹਾਂ ਨੇ ਵੀ ਇਸ ਨੂੰ ਵਰਤਿਆ ਹੈ, ਉਹਨਾਂ ਨੂੰ ਬਹੁਤ ਫਾਇਦਾ ਹੋਇਆ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਵਰਤੋ। ਸੁਣੋ ਇਸ ਦੇ ਫਾਇਦਿਆਂ ਬਾਰੇ। Zestima wellness private limited ਸਾਡੇ ਸਾਰਿਆਂ ਲਈ ਇੱਕ ਸ਼ਾਨਦਾਰ ਪ੍ਰੋਡਕਟ ਲੈ ਕੇ ਆਇਆ ਹੈ, ਜਿਸ ਦਾ ਨਾਮ ਹੈ ਵੈੱਲ ਡਾਈਟ। ਇਸ ਵਿੱਚ ਮੌਜੂਦਾ ਆਯੁਰਵੈਦਿਕ ਜੜੀ ਬੂਟੀਆਂ ਦਾ ਮਿਸ਼ਰਣ ਕਈ ਬਿਮਾਰੀਆਂ ਨੂੰ ਦੂਰ ਕਰਨ ਲਈ ਮਦਦ ਕਰਦਾ ਹੈ। ਵੈੱਲ ਡਾਈਟ ਨੂੰ ਕੋਈ ਵੀ ਲੈ ਸਕਦਾ ਹੈ। ਇਹ ਜ਼ਰੂਰੀ ਨਹੀਂ ਕਿ ਕੇਵਲ ਜੋ ਬਿਮਾਰ ਹੈ ਉਹੀ ਇਸਤੇਮਾਲ ਕਰੋ। ਤੰਦਰੁਸਤ ਵਿਅਕਤੀ ਵੀ ਇਸ ਦਾ ਇਸਤੇਮਾਲ ਕਰ ਸਕਦਾ ਹੈ। ਇਸ ਦੇ ਨਾਲ ਸਿਹਤ ਚੰਗੀ ਬਣੀ ਰਹਿੰਦੀ ਹੈ। ਵੈੱਲ ਡਾਈਟ ਇੱਕ ਸਪਲੀਮੈਂਟ ਹੈ, ਜਿਸ ਵਿੱਚ ਜੜੀ ਬੂਟੀਆਂ ਦਾ ਮਿਸ਼ਰਣ ਆਪਣੇ ਅਲੱਗ-ਅਲੱਗ ਜੜੀ ਬੂਟੀਆਂ ਦੇ ਗੁਣਾਂ ਦੇ ਅਨੁਸਾਰ ਸਮੱਸਿਆ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਵੈੱਲ ਡਾਈਟ ਤੋਂ ਜਿਹੜੀਆਂ ਸਮੱਸਿਆ ਨੂੰ ਦੂਰ ਕਰਨ ਵਿੱਚ ਮਦਦ ਮਿਲ ਸਕਦੀ ਹੈ, ਉਹ ਇਸ ਤਰ੍ਹਾਂ: ਸ਼ੂਗਰ, ਬਲੱਡ ਪ੍ਰੈਸ਼ਰ, ਦਿਲ ਦੇ ਰੋਗ, ਕੋਲੈਸਟਰੋਲ, ਕੈਂਸਰ, ਏਡਜ਼, ਮਾਈਗ੍ਰੇਨ, ਗਠੀਆ, ਥਾਇਰਾਇਡ, ਜੋੜਾਂ ਦਾ ਦਰਦ, ਥਕਾਨ, ਆਰਥਰਾਈਟਿਸ, ਕਮਰ ਦਰਦ, ਕਮਜ਼ੋਰ ਹੱਡੀਆਂ, ਨਿਪੁੰਸਕਤਾ, ਮੋਟਾਪਾ, ਗੈਂਗਰੀਨ, ਪੁਰਾਣੇ ਜ਼ਖਮ, ਚਮੜੀ ਦੇ ਰੋਗ, ਸੋਰਾਇਸਿਸ, ਲੂਕੋਡਰਮਾ, ਐਲਰਜੀ, ਮਿਰਗੀ, ਲੀਵਰ, ਕਿਡਨੀ ਦੀ ਸਮੱਸਿਆ, ਪੱਥਰੀ ਦੀ ਸਮੱਸਿਆ, ਅਲਸਰ, ਬਵਾਸੀਰ, ਐਸੀਡਿਟੀ, ਪਾਚਨ ਸੰਬੰਧੀ ਰੋਗ, ਐਂਟੀ ਏਜਿੰਗ, ਝੁਰੜੀਆਂ, ਇਕਾਗਰਤਾ, ਡਿਟਾਕਸੀਫਿਕੇਸ਼ਨ, ਊਰਜਾ ਦੀ ਕਮੀ, ਨਾਸੂਰ, ਯੂਰਿਕ ਐਸਿਡ ਦਾ ਵਧਣਾ, ਨੀਂਦ ਦੀ ਸਮੱਸਿਆ, ਐਨੀਮੀਆ, ਮਾਨਸਿਕ ਤਣਾਅ, ਖਾਂਸੀ, ਸਾਈਨਸ, ਗੈਸ ਬਣਨਾ, ਪੈਰ ਦੇ ਤਲਵੇ ਵਿੱਚ ਜਲਣ, ਅੱਖਾਂ ਦੇ ਰੋਗ, ਸਾਇਟਿਕਾ, ਮਾਹਵਾਰੀ ਦੇ ਸਮੇਂ ਸਿਰ ਨਾ ਆਉਣਾ, ਫਾਈਲੇਰੀਆ, ਵਾਲਾਂ ਦਾ ਝੜਨਾ, ਗਰਭ ਧਾਰਨ ਵਿੱਚ ਕਮੀ, ਪਾਗਲਪਨ, ਕਮਜ਼ੋਰ ਯਾਦਾਸ਼ਤ। ਬੱਚਿਆਂ ਦੇ, ਬਜ਼ੁਰਗਾਂ ਅਤੇ ਔਰਤਾਂ ਦੇ ਲਈ ਵੈੱਲ ਡਾਈਟ ਸੰਪੂਰਨ ਆਹਾਰ ਹੈ। ਨੋਟ: ਜ਼ਿਆਦਾ ਇਮਿਊਨਿਟੀ ਹੋਵੇਗੀ ਤਾਂ ਪਰਿਣਾਮ ਵੀ ਵਧੀਆ ਆਊਗਾ। ਅਲੱਗ-ਅਲੱਗ ਬਿਮਾਰੀ ਵਿੱਚ ਕਈ ਵਿਅਕਤੀਆਂ ਨੂੰ 10 ਤੋਂ 15 ਦਿਨਾਂ ਵਿੱਚ, ਕਈ ਵਿਅਕਤੀਆਂ ਨੂੰ 30 ਤੋਂ 40 ਦਿਨਾਂ ਵਿੱਚ, ਕੁਝ ਵਿਅਕਤੀਆਂ ਨੂੰ 60 ਤੋਂ 90 ਦਿਨਾਂ ਵਿੱਚ ਅਤੇ ਕੁਝ ਵਿਅਕਤੀਆਂ ਨੂੰ 6 ਤੋਂ 7 ਮਹੀਨਿਆਂ ਵਿੱਚ ਵਧੀਆ ਨਤੀਜਾ ਮਿਲਦਾ ਹੈ। ਤੰਦਰੁਸਤ ਜੀਵਨ ਚਾਹੁੰਦੇ ਹੋ ਤਾਂ ਇੱਕ ਵਾਰ ਵੈੱਲ ਡਾਈਟ ਜ਼ਰੂਰ ਵਰਤੋ। ਧੰਨਵਾਦ।